ਕਿਰਪਾ ਕਰਕੇ ਹਦਾਇਤਾਂ ਨੂੰ ਪੜ੍ਹੋ ਅਤੇ ਇਹਨਾਂ ਨੂੰ ਮੰਨੋ। ਜਨਗਣਨਾ 2011 ਅਨੁਸਾਰ ਪੰਜਾਬ ਨਾਲ ਸੰਬੰਧਿਤ ਪ੍ਰਸ਼ਨਾਂ ਦੇ ਵਿੱਚੋਂ ਪਹਿਲਾ ਪ੍ਰਸ਼ਨ, ਜਨਗਣਨਾ 2011 ਅਨੁਸਾਰ ਪੰਜਾਬ ਦੀ ਆਬਾਦੀ ਭਾਰਤ ਦੀ ਕੁੱਲ ਆਬਾਦੀ ਦੀ ਕਿੰਨੇ ਪ੍ਰਤੀਸ਼ਤ ਹੈ? ਇਹ ਹੈ ਜੀ 2.29%। ਉੱਤਰ ਆ ਜਾਏਗਾ ਬੀ। ਦੂਜਾ ਪ੍ਰਸ਼ਨ, ਪੰਜਾਬ ਵਿੱਚ ਪੁਰਸ਼ਾਂ ਦੀ ਗਿਣਤੀ ਕਿੰਨੀ ਹੈ? ਇਹ ਹੈ ਜੀ 1.46 ਕਰੋੜ। ਤੀਜਾ ਪ੍ਰਸ਼ਨ, ਆਬਾਦੀ ਅਨੁਸਾਰ ਭਾਰਤ ਵਿੱਚ ਪੰਜਾਬ ਦਾ ਕਿਹੜਾ ਸਥਾਨ ਹੈ? ਉੱਤਰ ਆ ਜਾਏਗਾ ਡੀ, 16ਵਾਂ ਸਥਾਨ ਹੈ ਜੀ। ਕਈ ਥਾਵਾਂ ਤੇ ਆਪਾਂ ਨੂੰ 15ਵਾਂ ਵੀ ਲਿਖਿਆ ਮਿਲਦਾ। ਪੇਪਰ ਦੇ ਵਿੱਚ ਜੇ ਤੁਹਾਨੂੰ 15 ਦਿੱਤਾ ਹੋਇਆ ਤਾਂ ਤੁਸੀਂ 15 ਲਗਾ ਦਿਓ, ਜੇ 16 ਦਿੱਤਾ ਹੋਇਆ ਤਾਂ 16 ਲਗਾ ਦਿਓ। ਬਾਕੀ ਫਾਈਨਲ ਡਿਸੀਜਨ ਤੁਹਾਡੀ ਏਜੰਸੀ ਕਰੇਗੀ, ਉਹ 15 ਮੰਨਦੇ ਨੇ ਜਾਂ 16 ਮੰਨਦੇ ਨੇ, ਜਦੋਂ ਜੇ ਪੇਪਰ ਵਿੱਚ ਆ ਗਿਆ ਤਾਂ। 4 ਨੰਬਰ ਪ੍ਰਸ਼ਨ, ਪੰਜਾਬ ਦੀ ਆਬਾਦੀ ਵਿੱਚ ਇੱਕ ਦਹਾਕੇ ਵਿੱਚ ਲਗਭਗ ਕਿੰਨਾ ਵਾਧਾ ਹੁੰਦਾ ਹੈ? ਇਹ ਹੁੰਦਾ ਜੀ 13.89%। ਦਹਾਕੇ ਤੋਂ ਭਾਵ 10 ਸਾਲਾਂ ਦੇ ਵਿੱਚ। ਪੰਜਾਬ ਦਾ ਖੇਤਰਫਲ ਭਾਰਤ ਦਾ ਕਿੰਨੇ ਪ੍ਰਤੀਸ਼ਤ ਹੈ? ਇਹ ਹੈ ਜੀ 1.53%। ਛੇਵਾਂ ਪ੍ਰਸ਼ਨ, ਖੇਤਰਫਲ ਦੇ ਆਧਾਰ ਤੇ ਪੰਜਾਬ ਦਾ ਭਾਰਤ ਵਿੱਚ ਸਥਾਨ ਕੀ ਹੈ? ਇਹ ਹੈ ਜੀ 20ਵਾਂ। ਉੱਤਰ ਆ ਜਾਏਗਾ ਏ। ਪੰਜਾਬ ਵਿੱਚ ਸਾਖਰਤਾ ਦਰ ਪੁਰਸ਼ਾਂ ਵਿੱਚ ਕਿੰਨੀ ਹੈ? ਇਹ ਹੈ ਜੀ ਉੱਤਰ ਡੀ, 80.44%। ਕਿਹਨਾਂ ਦੀ ਜੀ? ਪੁਰਸ਼ਾਂ ਦੀ। ਸਾਖਰਤਾ ਦਰ ਅਨੁਸਾਰ ਪੰਜਾਬ ਦਾ ਕਿਹੜਾ ਜ਼ਿਲ੍ਹਾ ਸਭ ਤੋਂ ਵੱਧ ਅਤੇ ਸਭ ਤੋਂ ਘੱਟ ਪੜ੍ਹਿਆ ਲਿਖਿਆ ਹੈ? ਇਹ ਹੈ ਜੀ ਹੁਸ਼ਿਆਰਪੁਰ ਸਭ ਤੋਂ ਵੱਧ ਅਤੇ ਮਾਨਸਾ ਸਭ ਤੋਂ ਘੱਟ ਪੜ੍ਹਿਆ ਲਿਖਿਆ। ਜੇਕਰ ਪੁਰਸ਼ਾਂ ਦਾ ਪੁੱਛਿਆ ਜਾਵੇ ਤਾਂ ਉਹ ਵੀ ਹੁਸ਼ਿਆਰਪੁਰ ਦੇ ਵਿੱਚ ਵੱਧ ਨੇ ਅਤੇ ਮਾਨਸਾ ਵਿੱਚ ਸਭ ਤੋਂ ਘੱਟ ਨੇ। ਇਸਤਰੀਆਂ ਹੁਸ਼ਿਆਰਪੁਰ ਵਿੱਚ ਸਭ ਤੋਂ ਵੱਧ ਤੇ ਮਾਨਸਾ ਵਿੱਚ ਸਭ ਤੋਂ ਘੱਟ। ਪੰਜਾਬ ਵਿੱਚ ਲਿੰਗ ਅਨੁਪਾਤ ਕਿੰਨਾ ਹੈ? ਉੱਤਰ ਹੈ ਜੀ ਬੀ, 895 ਨੇ ਜੀ 1000 ਪਿੱਛੇ ਲੜਕੀਆਂ। ਸਭ ਤੋਂ ਉੱਚਾ ਲਿੰਗ ਅਨੁਪਾਤ ਪੰਜਾਬ ਦੇ ਕਿਸ ਜ਼ਿਲ੍ਹੇ ਦਾ ਹੈ? ਸਭ ਤੋਂ ਉੱਚਾ ਲਿੰਗ ਅਨੁਪਾਤ ਭਾਵ ਜਿੱਥੇ ਲੜਕੀਆਂ ਸਭ ਤੋਂ ਵੱਧ ਹੋਣ ਬਾਕੀ ਜ਼ਿਲ੍ਹਿਆਂ ਨਾਲੋਂ, ਉਹ ਹੈ ਜੀ ਹੁਸ਼ਿਆਰਪੁਰ ਦੇ ਵਿੱਚ। ਸਭ ਤੋਂ ਘੱਟ ਲਿੰਗ ਅਨੁਪਾਤ ਕਿਹੜੇ ਜ਼ਿਲ੍ਹੇ ਦਾ? ਉਹ ਹੈ ਜੀ ਬਠਿੰਡਾ ਦਾ। ਇੱਥੇ ਲੜਕੀਆਂ 1000 ਪੁਰਸ਼ਾਂ ਦੇ ਬਦਲੇ ਘੱਟ ਹਨ। 0 ਤੋਂ 6 ਸਾਲ ਤੱਕ ਦੇ ਬੱਚਿਆਂ ਦਾ ਪੰਜਾਬ ਵਿੱਚ ਲਿੰਗ ਅਨੁਪਾਤ ਕੀ ਹੈ? ਇਹ ਹੈ ਜੀ 846 ਲੜਕੀਆਂ, 1000 ਲੜਕੇ। ਜਨਗਣਨਾ 2011 ਅਨੁਸਾਰ ਪੰਜਾਬ ਦਾ ਸਭ ਤੋਂ ਛੋਟਾ ਜ਼ਿਲ੍ਹਾ ਕਿਹੜਾ ਸੀ? ਇਹ ਸੀ ਜੀ ਮੋਹਾਲੀ। ਜੇਕਰ ਜਨਗਣਨਾ 2011 ਦੇ ਅਨੁਸਾਰ ਪੁੱਛਿਆ ਜਾਵੇਗਾ ਤਾਂ ਮੋਹਾਲੀ ਆਵੇਗਾ। ਪੰਜਾਬ ਦੀ ਪਿੰਡਾਂ ਵਿੱਚ ਰਹਿਣ ਵਾਲੀ ਆਬਾਦੀ ਕਿੰਨੀ ਹੈ? ਇਹ ਹੈ ਜੀ 62.52%। ਉੱਪਰ 17, ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਬਾਲਗ ਲਿੰਗ ਅਨੁਪਾਤ ਸਭ ਤੋਂ ਉੱਚਾ ਹੈ? ਇੱਥੇ ਬਾਲਗ ਜਿਹੜਾ ਸ਼ਬਦ ਉਹ ਟਾਈਪ ਕਰਨ ਨੂੰ ਰਹਿ ਗਿਆ ਤੇ PDF ਵਿੱਚੋਂ ਟਾਈਪ ਕੀਤਾ ਮਿਲੇਗਾ ਤੁਹਾਨੂੰ। ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਬਾਲਗ ਲਿੰਗ ਅਨੁਪਾਤ ਸਭ ਤੋਂ ਘੱਟ ਹੈ, ਉੱਚਾ ਹੈ ਸੋਰੀ? ਇਹ ਹੈ ਜੀ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ। ਉੱਤਰ ਬੀ ਆਵੇਗਾ। ਸਭ ਤੋਂ ਘੱਟ ਕਿੱਥੇ ਆ ਬਾਲਗ ਲਿੰਗ ਅਨੁਪਾਤ? ਇਹ ਹੈ ਜੀ ਤਰਨਤਾਰਨ ਦੇ ਵਿੱਚ। ਇਹ ਦੋਨੋਂ ਪ੍ਰਸ਼ਨ 'ਚ ਬਾਲਗ ਸ਼ਬਦ ਰਹਿ ਗਿਆ ਸੀ। ਇੱਕ ਦਹਾਕੇ ਵਿੱਚ ਸਭ ਤੋਂ ਵੱਧ ਆਬਾਦੀ ਦਾ ਵਾਧਾ ਕਿਹੜੇ ਜ਼ਿਲ੍ਹੇ ਵਿੱਚ ਦਰਜ ਕੀਤਾ ਗਿਆ? ਦਹਾਕੇ ਤੋਂ ਭਾਵ 10 ਸਾਲਾਂ ਦੇ ਵਿੱਚ। ਇਹ ਕੀਤਾ ਗਿਆ ਜੀ ਮੋਹਾਲੀ ਦੇ ਵਿੱਚ।
ਇੱਕ ਦਹਾਕੇ ਵਿੱਚ ਸਭ ਤੋਂ ਘੱਟ ਆਬਾਦੀ ਦਾ ਵਾਧਾ ਕਿਹੜੇ ਜ਼ਿਲ੍ਹੇ ਵਿੱਚ ਦਰਜ ਕੀਤਾ ਗਿਆ? ਇਹ ਕੀਤਾ ਗਿਆ ਜੀ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ। ਪ੍ਰਸ਼ਨ ਨੰਬਰ 21, ਪੰਜਾਬ ਦੀ ਕਿਹੜੀ ਤਹਿਸੀਲ ਹੈ ਜਿਸ ਵਿੱਚ ਕੋਈ ਸ਼ਹਿਰੀ ਆਬਾਦੀ ਨਹੀਂ? ਖਡੂਰ ਸਾਹਿਬ, ਬਹੁਤ ਮਸ਼ਹੂਰ ਪ੍ਰਸ਼ਨ। ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਸਭ ਤੋਂ ਵੱਧ ਆਬਾਦੀ ਹੈ? ਇਹ ਹੈ ਜੀ ਲੁਧਿਆਣਾ ਦੇ ਵਿੱਚ। ਉੱਤਰ ਆ ਜਾਏਗਾ ਡੀ। ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਆਬਾਦੀ ਸਭ ਤੋਂ ਘੱਟ ਹੈ? ਆਬਾਦੀ ਸਭ ਤੋਂ ਘੱਟ ਕਿੱਥੇ ਹੈ ਜੀ? ਬਰਨਾਲਾ ਦੇ ਵਿੱਚ। ਕਿਹੜਾ ਜ਼ਿਲ੍ਹਾ? ਬਰਨਾਲਾ। 24 ਨੰਬਰ ਪ੍ਰਸ਼ਨ, ਪੰਜਾਬ ਵਿੱਚ ਕੁੱਲ ਸਾਖਰਤਾ ਦਰ ਕਿੰਨੀ ਆ? ਇਹ ਹੈ ਜੀ 75.84%। ਹਾਂਜੀ, ਅਗਲਾ ਪ੍ਰਸ਼ਨ, ਸਿੱਖ, ਹਿੰਦੂ, ਮੁਸਲਿਮ, ਈਸਾਈ ਇਹਨਾਂ ਦੀ ਆਬਾਦੀ ਕਿੰਨੇ ਪਰਸੈਂਟ ਆ ਜੀ ਭਾਰਤ ਪੰਜਾਬ ਦੇ ਵਿੱਚ? ਉੱਤਰ ਆ ਜਾਏਗਾ ਦਾ ਏ, ਸਿੱਖਾਂ ਦੀ ਹੈਗੀ 57.69%, ਹਿੰਦੂਆਂ ਦੀ 38.49%, ਮੁਸਲਮਾਨਾਂ ਦੀ 1.93%, ਈਸਾਈਆਂ ਦੀ ਹੈਗੀ ਜੀ 1.26%। 26ਵਾਂ ਪ੍ਰਸ਼ਨ, ਪੰਜਾਬ ਦਾ ਸਭ ਤੋਂ ਘੱਟ ਘਣਤਾ ਵਾਲਾ ਕਿਹੜਾ ਜ਼ਿਲ੍ਹਾ ਹੈ? ਘਣਤਾ ਤੋਂ ਭਾਵ 1 ਕਿਲੋਮੀਟਰ ਦੇ ਵਿੱਚ ਕਿੰਨੇ ਵਿਅਕਤੀ ਰਹਿੰਦੇ ਹਨ। ਜੇਕਰ 1 ਕਿਲੋਮੀਟਰ 50 ਵਿਅਕਤੀ ਰਹਿੰਦੇ ਨੇ, ਦੂਜੇ ਪਾਸੇ 100 ਰਹਿੰਦੇ ਨੇ, ਤਾਂ 50 ਵਾਲੇ ਦੀ ਘਣਤਾ ਘੱਟ ਹੋਵੇਗੀ। 26ਵੇਂ ਪ੍ਰਸ਼ਨ ਦਾ ਉੱਤਰ ਹੈ ਜੀ ਸੀ, ਮੁਕਤਸਰ ਦੇ ਵਿੱਚ ਸਭ ਤੋਂ ਘੱਟ ਘਣਤਾ। ਸਭ ਤੋਂ ਵੱਧ ਘਣਤਾ ਕਿੱਥੇ ਆ? ਇਹ ਹੈ ਜੀ ਲੁਧਿਆਣਾ ਦੇ ਵਿੱਚ। ਉੱਤਰ ਆ ਜਾਏਗਾ ਏ। ਪੰਜਾਬ ਦੀ ਘਣਤਾ ਪ੍ਰਤੀ ਕਿਲੋਮੀਟਰ ਕਿੰਨੀ ਹੈ? ਇਹ ਹੈ ਜੀ 551 ਵਰਗ ਪ੍ਰਤੀ ਕਿਲੋਮੀਟਰ। ਪੰਜਾਬ ਦੀ ਘਣਤਾ ਪ੍ਰਤੀ ਮੀਲ ਵਰਗ ਕਿੰਨੀ ਹੈ? ਮੀਲ ਦੇ ਹਿਸਾਬ ਨਾਲ ਗੱਲ ਕਰਾਂਗੇ ਤਾਂ ਉਹ ਹੈ 1427 ਵਰਗ ਪ੍ਰਤੀ ਮੀਲ। ਘਣਤਾ ਦੀ ਗੱਲ ਕਰਦੇ ਹਾਂ ਆਪਾਂ ਇੱਥੇ। 30 ਨੰਬਰ ਪ੍ਰਸ਼ਨ ਹੈ ਜੀ ਆਪਣਾ, ਪੰਜਾਬ ਵਿੱਚ ਅਨੁਸੂਚਿਤ ਜਾਤੀ ਦੀ ਆਬਾਦੀ ਕਿੰਨੇ ਪ੍ਰਤੀਸ਼ਤ ਹੈ? ਇਹ ਹੈ ਜੀ 31.94%। ਪੰਜਾਬ ਵਿੱਚ ਕੁੱਲ ਸਾਖਰਤਾ ਦਰ ਕਿੰਨੀ ਆ? ਇਹ ਹੈ ਜੀ 75% ਇਸਤਰੀਆਂ ਤੇ ਮਰਦਾਂ ਦੋਨਾਂ ਦੀ। ਪੰਜਾਬ ਦੀ ਕਿੰਨੀ ਆਬਾਦੀ ਗਰੀਬੀ ਰੇਖਾ ਤੋਂ ਹੇਠਾਂ ਹੈ? ਇਹ ਹੈ ਜੀ 5.2%। ਭਾਰਤ ਵਿੱਚ ਪੰਜਾਬ ਦਾ ਸ਼ਹਿਰੀਕਰਨ ਵਿੱਚ ਕਿਹੜਾ ਸਥਾਨ ਹੈ? ਇਹ ਹੈ ਜੀ ਪੰਜਵਾਂ ਸਥਾਨ ਭਾਰਤ ਦੇ ਵਿੱਚ। ਪੰਜਾਬ ਦੇ ਜ਼ਿਲ੍ਹਿਆਂ ਦੀ ਵਸੋਂ ਘਣਤਾ ਦੇ ਅਨੁਸਾਰ ਪਹਿਲੇ 4 ਜ਼ਿਲ੍ਹੇ ਘਟਦੇ ਕ੍ਰਮ ਵਿੱਚ ਕਿਹੜੇ ਹਨ? ਇੱਥੇ ਗੱਲ ਧਿਆਨ ਰੱਖਿਓ ਜੀ, ਘਣਤਾ ਦੀ ਗੱਲ ਕਰ ਰਹੇ ਹਾਂ। ਇਹ ਹੈ ਜੀ ਲੁਧਿਆਣਾ ਸਭ ਤੋਂ ਵੱਧ ਘਣਤਾ ਵਾਲਾ, ਅੰਮ੍ਰਿਤਸਰ, ਜਲੰਧਰ, ਮੋਹਾਲੀ ਇਹ ਸੀਕੁਐਂਸ ਵਿੱਚ ਘਟਦੇ ਕ੍ਰਮ ਵਿੱਚ ਹਨ। ਪੰਜਾਬ ਦੇ ਜ਼ਿਲ੍ਹਿਆਂ ਦੇ ਲਿੰਗ ਅਨੁਪਾਤ ਅਨੁਸਾਰ ਪਹਿਲੇ 4 ਜ਼ਿਲ੍ਹੇ ਘਟਦੇ ਕ੍ਰਮ ਵਿੱਚ ਕਿਹੜੇ ਹਨ? ਲਿੰਗ ਅਨੁਪਾਤ ਦੇ ਅਨੁਸਾਰ ਦੱਸਣੇ ਨੇ ਜੀ। ਸਭ ਤੋਂ ਵੱਧ ਹਨ ਹੁਸ਼ਿਆਰਪੁਰ ਦੇ ਵਿੱਚ, ਉਹ ਤੋਂ ਘੱਟ SAS ਨਗਰ, ਉਹ ਤੋਂ ਘੱਟ ਜਲੰਧਰ, ਉਹ ਤੋਂ ਘੱਟ ਰੂਪਨਗਰ ਵਿੱਚ। ਇਹ ਕ੍ਰਮਵਾਰ ਨੇ। ਪੰਜਾਬ ਦੇ ਜ਼ਿਲ੍ਹਿਆਂ ਦੀ ਆਬਾਦੀ ਦੇ ਅਨੁਸਾਰ ਪਹਿਲੇ 4 ਜ਼ਿਲ੍ਹੇ ਘਟਦੇ ਕ੍ਰਮ ਵਿੱਚ ਕਿਹੜੇ ਹਨ? ਆਬਾਦੀ ਦੇ ਅਨੁਸਾਰ ਦੱਸਣੇ ਹੁਣ ਜੀ। ਸਭ ਤੋਂ ਵੱਧ ਲੁਧਿਆਣਾ ਦੇ ਵਿੱਚ, ਫਿਰ ਅੰਮ੍ਰਿਤਸਰ ਦੇ ਵਿੱਚ, ਫਿਰ ਗੁਰਦਾਸਪੁਰ, ਫਿਰ ਜਲੰਧਰ। ਇਹ ਪਹਿਲੇ 4 ਜ਼ਿਲ੍ਹੇ ਨੇ ਜੀ ਘਟਦੀ ਆਬਾਦੀ ਦੇ ਅਨੁਸਾਰ। 37 ਨੰਬਰ ਪ੍ਰਸ਼ਨ ਜੀ ਆਪਣਾ, ਹਾਂਜੀ, ਪ੍ਰਸ਼ਨ ਨੰਬਰ 37, ਪੰਜਾਬ ਦੇ ਜ਼ਿਲ੍ਹਿਆਂ ਦੀ ਵਸੋਂ ਘਣਤਾ ਦੇ ਅਨੁਸਾਰ ਅਖੀਰਲੇ ਚਾਰ ਜ਼ਿਲ੍ਹੇ। ਪਹਿਲਾਂ ਆਪਾਂ ਪਹਿਲੇ ਚਾਰ ਕੀਤੇ ਸੀ, ਹੁਣ ਆਪਾਂ ਅਖੀਰਲੇ ਚਾਰ ਜ਼ਿਲ੍ਹਿਆਂ ਦੀ ਗੱਲ ਕਰਨੀ ਹੈ ਘਣਤਾ ਦੇ ਅਨੁਸਾਰ, ਜਾਂ ਕਹਿ ਲਈਏ ਬਿਲਕੁਲ ਐਂਡ 'ਤੇ ਕਿਹੜੇ ਕਿਹੜੇ ਆਉਣਗੇ ਜ਼ਿਲ੍ਹੇ। ਮੁਕਤਸਰ ਸਭ ਤੋਂ ਘੱਟ ਆ, ਮਾਨਸਾ ਉਹ ਤੋਂ ਵੱਧ, ਫਿਰੋਜ਼ਪੁਰ ਉਹ ਤੋਂ ਵੱਧ, ਬਠਿੰਡਾ ਉਸ ਤੋਂ ਵੱਧ। ਇਹ ਚਾਰ ਜ਼ਿਲ੍ਹੇ ਐਂਡ ਵਾਲੇ ਨੇ, ਤੁਹਾਨੂੰ ਪਹਿਲੇ ਚਾਰ ਅਤੇ ਐਂਡ ਵਾਲੇ ਚਾਰ ਜ਼ਰੂਰ ਯਾਦ ਹੋਣੇ ਚਾਹੀਦੇ ਨੇ। ਪੰਜਾਬ ਦੇ ਜ਼ਿਲ੍ਹਿਆਂ ਦੀ ਆਬਾਦੀ ਅਨੁਸਾਰ ਅਖੀਰਲੇ ਚਾਰ ਜ਼ਿਲ੍ਹੇ ਘਟਦੇ ਕ੍ਰਮ ਅਨੁਸਾਰ ਕਿਹੜੇ ਹਨ? ਆਬਾਦੀ ਅਨੁਸਾਰ ਹੇਠਲੇ ਜ਼ਿਲ੍ਹੇ। ਸਭ ਤੋਂ ਘੱਟ ਆਬਾਦੀ ਕਿੱਥੇ ਹੈ ਜੀ? ਬਰਨਾਲਾ ਦੇ ਵਿੱਚ, ਉਸ ਤੋਂ ਬਾਅਦ ਫਤਿਹਗੜ੍ਹ 'ਚ, ਉਸ ਤੋਂ ਬਾਅਦ SBS ਨਗਰ, ਉਸ ਤੋਂ ਬਾਅਦ ਫਰੀਦਕੋਟ ਦੇ ਵਿੱਚ। ਇਹ ਚਾਰ ਜ਼ਿਲ੍ਹੇ ਬਿਲਕੁਲ ਅੰਤਮ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਆਬਾਦੀ ਘੱਟ ਹੈ। ਲਾਸਟ ਪ੍ਰਸ਼ਨ ਹੈ ਜੀ ਆਪਣਾ, ਪੰਜਾਬ ਦੇ ਜ਼ਿਲ੍ਹਿਆਂ ਵਿੱਚ ਲਿੰਗ ਅਨੁਪਾਤ ਅਨੁਸਾਰ ਅਖੀਰਲੇ ਚਾਰ ਜ਼ਿਲ੍ਹੇ। ਲਿੰਗ ਅਨੁਪਾਤ ਦੇ ਅਨੁਸਾਰ ਅਖੀਰਲੇ ਚਾਰ ਜ਼ਿਲ੍ਹੇ ਸਭ ਤੋਂ ਘੱਟ ਕਿੱਥੇ ਆ? ਬਠਿੰਡਾ ਦੇ ਵਿੱਚ, ਉਸ ਤੋਂ ਬਾਅਦ ਲੁਧਿਆਣਾ, ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ ਜਾਂ ਬਰਨਾਲਾ, ਜਾਂ ਕਹਿ ਲਓ ਬਰਨਾਲੇ ਵਿੱਚ ਇਹਨਾਂ ਵਿੱਚੋਂ ਸਭ ਤੋਂ ਵੱਧ ਆ, ਫਤਿਹਗੜ੍ਹ 'ਚ ਉਸ ਤੋਂ ਘੱਟ ਆ, ਲੁਧਿਆਣਾ ਵਿੱਚ ਉਸ ਤੋਂ ਘੱਟ ਆ ਲਿੰਗ ਅਨੁਪਾਤ ਦੇ ਅਨੁਸਾਰ ਜਿਹੜੀ ਆਬਾਦੀ। ਇਹ ਸਾਰੇ ਸੈਂਸਸ ਦੇ ਨਾਲ ਅੰਕੜੇ ਨੇ ਜਿਹੜੇ ਤੁਹਾਨੂੰ ਯਾਦ ਹੀ ਕਰਨੇ ਪੈਣੇ ਨੇ। PDF ਦੇ ਵਿੱਚ ਦੋ ਟੇਬਲ ਨੇ, ਉਹ ਯਾਦ ਕਰ ਲਿਓ। ਧੰਨਵਾਦ।